ਹਰਮਨਪ੍ਰੀਤ ਸਿੰਘ, ਜਿਸ ਨੇ ਪੈਰਿਸ ਓਲੰਪਿਕ ਦੇ ਵਿੱਚ ਦਸ ਗੋਲ ਕੀਤੇ, ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਮੋਵਾਲ ਪਿੰਡ ਦਾ ਰਹਿਣ ਵਾਲਾ ਗਾ। ਤੀਜੀ ਓਲੰਪਿਕਸ ਖੇਡ ਰਿਹਾ ਸੀ ਹਰਮਨ ਤੇ ਓਲੰਪਿਕਸ ਦੇ ਇਤਿਹਾਸ 'ਚ ਇਹਦੇ ਟੋਟਲ ਸੋਲਾਂ ਗੋਲ ਨੇ। ਡਰੈਗ ਫਲਿੱਕਰ ਸਾਡਾ ਡਿਫੈਂਡਰ ਵੀ। ਹਰਮਨਪ੍ਰੀਤ ਤੋਂ ਬਾਅਦ ਟੀਮ ਦਾ ਖਿਡਾਰੀ ਵਾਈਸ ਕੈਪਟਨ ਹਾਰਦਿਕ ਸਿੰਘ, ਜੋ ਲਾਸਟ ਮੈਚ ਸੱਟ ਲੱਗਣ ਦੇ ਬਾਵਜੂਦ ਖੇਡਿਆ, ਜਿਸ ਦਾ ਮੋਢਾ ਵੀ ਉਤਰ ਗਿਆ ਸੀ, ਪਰ ਉੱਥੇ ਟੀਮ ਸਪਿਰਿਟ ਦੇ ਮੁਤਾਬਕ ਮਿਡਫੀਲਡ 'ਚ ਖੇਡਦਾ ਹੈ ਖੁਸਰੋਪੁਰ ਦਾ। ਸਰ ਹਰ ਹਾਰਦਿਕ ਦੇ ਫਾਦਰ ਵਰਿੰਦਰਜੀਤ ਸਿੰਘ ਜੀ ਆਪ ਜੀ ਸਿਕਿਉਰਿਟੀ 'ਚ ਐਸਪੀ ਨੇ ਤੇ ਇਹਨਾਂ ਦੇ ਪਰਿਵਾਰ 'ਚ ਇਹ ਤੀਜਾ ਓਲੰਪਿਕ ਮੈਡਲ ਹੈ। ਗੁਰਮੇਲ ਸਿੰਘ ਜੀ ਨੇ ਓਲੰਪਿਕ ਗੋਲਡ ਜਿੱਤਿਆ ਸੀ। ਇਸ ਤੋਂ ਬਾਅਦ ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਅਟਾਰੀ ਦਾ ਰਹਿਣ ਵਾਲਾ ਸਟ੍ਰਾਈਕਰ ਸਾਡਾ, ਦੂਜੀ ਓਲੰਪਿਕ ਖੇਡ ਰਿਹਾ ਸੀ। ਇੱਕ ਕਰੋੜ ਦੇ ਚੈੱਕ ਨਾਲ ਸ਼ਮਸ਼ੇਰ ਸਿੰਘ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਪੰਜਾਬ ਸਰਕਾਰ 'ਚ ਸ਼ਮਸ਼ੇਰ ਸਿੰਘ ਡੀਐਸਪੀ ਹੈ। ਇਸ ਤੋਂ ਬਾਅਦ ਗੁਰਜੰਟ ਸਿੰਘ, ਗੁਰਜੰਟ ਸਿੰਘ ਗੁਰਦਾਸਪੁਰ ਦੇ ਖਲਿਆਰਾ ਪਿੰਡ ਦਾ ਰਹਿਣ ਵਾਲਾ, ਪੰਜਾਬ ਸਰਕਾਰ ਦਾ ਪੀਸੀਐਸ ਅਫਸਰ, ਜਿਸ ਦੂਸਰੀ ਓਲੰਪਿਕ ਖੇਡ ਰਿਹਾ ਸੀ। ਟੋਕੀਓ ਦੇ ਵਿੱਚ ਵੀ ਇਸਨੇ ਬ੍ਰੌਂਜ਼ ਜਿੱਤਿਆ, ਹੁਣ ਪੈਰਿਸ ਦੇ ਵਿੱਚ ਮੈਡਲ ਜਿੱਤਿਆ। ਇਸ ਤੋਂ ਬਾਅਦ ਉਹ ਖਿਡਾਰੀ ਜਿਸ ਦੀ ਸਭ ਤੋਂ ਵੱਧ ਕਮੈਂਟਰੀ ਤੇ ਚਰਚਾ ਹੋਈ, ਜਰਮਨਪ੍ਰੀਤ ਸਿੰਘ। ਜਰਮਨਪ੍ਰੀਤ ਸਿੰਘ ਆਪਣੀ ਖੇਡ ਦੇ ਨਾਲ ਵੀ, ਆਪਣੀ ਦਿੱਖ ਦੇ ਨਾਲ ਵੀ ਵਿਲੱਖਣ ਪ੍ਰਭਾਵ ਰੱਖਦਾ ਸੀ। ਹਵਾ 'ਚ ਉੱਡਦੀਆਂ ਬੋਲਾਂ ਨੂੰ ਉਤਾਰਦਾ ਸੀਗਾ। ਰਾਜਧਾਨ ਪਿੰਡ ਦਾ ਰਹਿਣ ਵਾਲਾ ਜਰਮਨਪ੍ਰੀਤ ਸਿੰਘ ਇੱਕ ਕਰੋੜ ਦੇ ਚੈੱਕ ਨਾਲ ਸਨਮਾਨਿਤ ਕਰ ਰਹੇ ਹਾਂ। ਇਸ ਤੋਂ ਬਾਅਦ ਮਨਦੀਪ ਸਿੰਘ, ਮਿੱਠਾਪੁਰ ਦਾ ਰਹਿਣ ਵਾਲਾ, ਮਨਪ੍ਰੀਤ ਦਾ ਗਰਾਈਂ, ਜਿਹੜਾ ਦੂਜੀ ਓਲੰਪਿਕ ਖੇਡ ਰਿਹਾ ਸੀ। ਮਨਦੀਪ ਦੀ ਇਹ ਦੂਜੀ ਓਲੰਪਿਕ ਹੈ। ਪੰਜਾਬ ਸਰਕਾਰ 'ਚ ਇਸ ਵੇਲੇ ਡੀਐਸਪੀ ਹੈ ਮਨਦੀਪ ਸਿੰਘ, ਜਿਸ ਨੂੰ ਇੱਕ ਕਰੋੜ ਦੇ ਚੈੱਕ ਨਾਲ ਦਿੱਤਾ ਜਾ ਰਿਹਾ। ਮਨਦੀਪ ਤੋਂ ਬਾਅਦ ਸੁਖਜੀਤ ਸਿੰਘ, ਜੱਦੀ ਮਾਝੇ ਦੇ ਇਲਾਕੇ ਦਾ ਰਹਿਣ ਵਾਲਾ ਤੇ ਜਲੰਧਰ ਆ ਕੇ ਵਸਿਆ ਇਹ ਖਿਡਾਰੀ ਸੁਖਜੀਤ ਸਿੰਘ। ਇਹ ਕਾਕੇ ਦੇ ਨਾਂ ਨਾਲ ਫੇਮਸ ਆ। ਜੁਗਰਾਜ ਭਾਜੀ ਉਦੋਂ ਕਾਕੇ ਬਾਰੇ ਸਪੈਸ਼ਲ ਬੋਲਦੇ ਹੁੰਦੇ ਸੀ ਜਦੋਂ ਗੋਲ ਕਰਦਾ ਸੀ, ਤੇ ਇੱਕ ਕਰੋੜ ਦੇ ਸਨਮਾਨ ਨਾਲ ਕਰ ਰਹੇ ਹਾਂ ਅਸੀਂ। ਇਸ ਤੋਂ ਬਾਅਦ ਅਸੀਂ ਉਹਨਾਂ ਖਿਡਾਰੀਆਂ ਨੂੰ ਵੀ ਸਨਮਾਨਿਤ ਕਰ ਰਹੇ ਹਾਂ ਜਿਨ੍ਹਾਂ ਨੇ ਟੀਮ ਦਾ ਹਿੱਸਾ ਸੀ। ਕ੍ਰਿਸ਼ਨ ਬਹਾਦਰ ਪਾਠਕ, ਕਿਉਂਕਿ ਇਹ ਟੀਮ ਦਾ ਹਿੱਸਾ ਸੀ, ਇਹਨਾਂ ਨੂੰ ਪਾਰਟਿਸਪੇਸ਼ਨ ਦਾ ਪੰਦਰਾਂ ਲੱਖ ਰੁਪਏ ਕੈਸ਼ ਪ੍ਰਾਈਜ਼ ਦੇ ਰਹੇ ਹਾਂ, ਜਿਸ ਨੇ ਸ਼੍ਰੀਜੇਸ਼ ਦਾ ਬਦਲ ਬਣਨਾਗਾ। ਇਹ ਬਹੁਤ ਵੱਡੀ ਗੱਲ ਹੈ, ਸ਼੍ਰੀਜੇਸ਼ ਦਾ ਬਦਲ ਬਣਨਾ। ਕ੍ਰਿਸ਼ਨ ਪਾਠਕ ਕਪੂਰਥਲਾ ਦਾ ਰਹਿਣ ਵਾਲਾ। ਇਸ ਤੋਂ ਬਾਅਦ ਜੁਗਰਾਜ ਸਿੰਘ, ਜੁਗਰਾਜ ਸਿੰਘ ਵੀ ਡਰੈਗ ਫਲਿੱਕਰ ਆ, ਮਾਝੇ ਦਾ ਰਹਿਣ ਵਾਲਾ, ਡਿਫੈਂਡਰ ਆ ਅਟਾਰੀ ਦਾ। ਇਸ ਦਾ ਨਾਮ ਵੀ ਜੁਗਰਾਜ ਸਿੰਘ ਹੈ। ਇਸ ਨੂੰ ਜੁਗ- ਜੂਨੀਅਰ ਜੁਗਰਾਜ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਗਾ। ਮਨਪ੍ਰੀਤ ਸਿੰਘ ਅੱਜ ਪੁੱਜ ਨਹੀਂ ਸਕੇ, ਉਹਨੇ ਭਰਾ ਨੂੰ ਅਸੀਂ ਸੱਦਾ ਦੇਵਾਂਗੇ। ਮਨਪ੍ਰੀਤ ਸਿੰਘ ਕੋਰੀਅਨ, ਜਿਨ੍ਹਾਂ ਦੀ ਇਹ ਚੌਥੀ ਓਲੰਪਿਕ ਸੀਗੀ। ਮਨਪ੍ਰੀਤ ਨੂੰ ਬੁਖਾਰ ਹੋਣ ਕਰਕੇ, ਕਿਉਂਕਿ ਉਹ hockey ਇੰਡੀਆ ਦਾ ਫੰਕਸ਼ਨ ਵੀ ਨਹੀਂ ਅਟੈਂਡ ਕਰ ਸਕਿਆ। ਮਨਪ੍ਰੀਤ ਸਿੰਘ ਟੀਮ ਦਾ ਸਾਬਕਾ ਕਪਤਾਨ, ਟੀਮ ਦਾ ਸਾਬਕਾ ਕਪਤਾਨ ਮਨਪ੍ਰੀਤ ਸਿੰਘ ਦੇ ਵੱਡੇ ਭਰਾ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ।
ਅੱਜ ਚੌਥੀ ਓਲੰਪਿਕਸ ਖੇਡੀ ਮਨਪ੍ਰੀਤ ਸਿੰਘ ਨੇ, ਇੱਕ ਕਰੋੜ ਦਾ ਇਨਾਮ, ਪੰਜਾਬ ਸਰਕਾਰ 'ਚ ਡੀਐਸਪੀ ਹੈ। ਮੈਂ ਇੱਕ ਵਾਰੀ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ, ਬਾਕੀ ਖਿਡਾਰੀਆਂ ਨੂੰ ਸਨਮਾਨ ਤੋਂ ਪਹਿਲਾਂ hockey ਖਿਡਾਰੀਆਂ ਨਾਲ ਗਰੁੱਪ ਫੋਟੋ ਕਰਾਈ ਜਾਵੇ। ਇਹ ਉਹ Hockey Team ਆ ਜਿਸ ਨੇ ਪੈਰਿਸ ਦੇ ਵਿੱਚ ਝੰਡੇ ਗੱਡੇ। ਜਿਸ ਤਰ੍ਹਾਂ ਜਿਸ ਤਰ੍ਹਾਂ ਬ੍ਰਿਟੇਨ ਦੇ ਮੈਚ ਦੀ ਗੱਲ ਚੱਲ ਰਹੀ ਸੀ ਤੇ ਬ੍ਰਿਟੇਨ ਦਾ ਜਦੋਂ ਮੈਚ ਚੱਲ ਰਿਹਾ ਸੀ ਤਾਂ ਉੱਥੇ ਸ਼ਾਹ ਮੁਹੰਮਦ ਦੇ ਜੰਗਨਾਮੇ ਦੀਆਂ ਉਹ ਸਤਰਾਂ ਸਾਡੇ ਦਰਮਿਆਨ ਆ ਰਹੀਆਂ ਸੀ। ਆਈਆਂ ਭੜਤਲਾਂ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮਾਖੇ ਖਾਂ ਤੇ ਮੇਵਾ ਖਾਂ ਹੋਏ ਸਿੱਧੇ, ਹੱਲੇ ਤਿੰਨ ਫਰੰਗੀਆਂ ਦੇ ਮੋੜ ਸੁੱਟੇ, ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇਹ ਉਹ ਸਤਰਾਂ ਸੀ ਸ਼ਾਹ ਮੁਹੰਮਦ ਦੀਆਂ, ਜਦੋਂ ਇਹ ਬ੍ਰਿਟੇਨ ਦੇ ਨਾਲ ਮੈਚ ਖੇਡ ਰਹੇ ਸਨ ਦਸ ਖਿਡਾਰੀਆਂ ਦੇ ਨਾਲ, ਕਿਸ ਤਰ੍ਹਾਂ ਮੌਕੇ ਤੇ ਉਹਨਾਂ ਦੀ ਇਹ ਪਲੈਨਿੰਗ ਕੀਤੀ। ਮੁੱਖ ਮੰਤਰੀ ਸਾਹਿਬ ਪੰਜਾਬੀ ਤੇ ਸਿੱਖ ਖਿਡਾਰੀਆਂ ਦੀ ਗੱਲ ਕਰਦੇ ਸੀ।